ਸਰਕਾਰ। ਐਂਡ ਤੁਸੀਂ ਹੁਣ ਜਾ ਕੇ ਵੇਖ ਲਿਆ ਜੇ, ਸ਼ਹਿਰ ਦੇ ਵਿੱਚ ਕੰਮ ਕਿੱਥੇ ਹੀ ਨਹੀਂ ਹੋ ਰਿਹਾ, ਹਲਕਾ ਇੰਚਾਰਜ ਸਾਹਿਬ ਦੀ ਗਲੀ ਬਣ ਰਹੀ ਹੈ, ਚੈੱਕ ਕਰੋ ਜਾ ਕੇ।
ਉਹ ਸਰ ਪਹਿਲਾਂ ਪਾਣੀ ਖੜ ਗਿਆ ਸੀ ਨਾ ਜੀ।
ਚਲੋ ਚਲੋ ਜੋ ਵੀ ਤੇ ਮਤਲਬ ਸਾਡੀ ਜਿਹੜੀ ਆ ਗਲੀ ਬਣੀ ਸੀ ਲਾਸਟ ਦੇ ਵਿੱਚ ਬਣੀ ਸੀ, ਤੁਸੀਂ ਕਢਵਾ ਲਿਆ ਜੇ ਕਦੋਂ ਬਣੀ ਸੀ, ਕਿਉਂਕਿ ਸੁਨੀਲ ਜੀ ਨੇ ਕਿਹਾ ਸੀ ਵੀ ਪਹਿਲੇ ਸ਼ਹਿਰ ਦਾ ਕੰਮ ਹੋਊਗਾ, ਤੁਹਾਡਾ ਲਾਸਟ 'ਚ ਹੋਣਾ ਚਾਹੀਦਾ, ਤੇ ਉਹ ਮਤਲਬ ਹੋਰ ਕਿੱਥੇ ਦਾ ਕੰਮ ਹੋ ਨਹੀਂ ਰਿਹਾ, ਉਹ ਉਹਨਾਂ ਦੀ ਗਲੀ ਪਹਿਲੇ ਬਣ ਰਹੀ ਹੈ। ਐਂਡ ਇੱਕ ਗੱਲ ਮੈਂ ਭੁੱਲ ਗਿਆ ਸੀਗਾ, ਦੇਖੋ ਪੰਜਾਬ ਸਰਕਾਰ ਨੇ ਜਦੋਂ ਸੈਂਟਰਲ ਗਵਰਨਮੈਂਟ ਤੋਂ ਅਸਿਸਟੈਂਸ ਪੈਸੇ ਮੰਗੇ ਸੀ, ਭਗਵੰਤ ਮਾਨ ਸਾਹਿਬ ਤਾਂ ਕਹਿ ਰਹੇ ਸੀ ਵੀ ਚਲੋ ਵਾਧੂ ਪੈਸੇ ਮੇਰੇ ਕੋਲੇ, ਪਰ ਜਿਹੜੀ ਉਹਨਾਂ ਨੇ ਪੰਜਾਬ ਸਰਕਾਰ ਨੇ ਚਿੱਠੀ ਭੇਜੀ ਸੀਗੀ ਭਾਰਤ ਸਰਕਾਰ ਨੂੰ, ਉਹਨਾਂ ਨੇ ਤੇਰਾਂ ਹਜ਼ਾਰ ਦੋ ਸੌ ਉਣਾਸੀ ਕਰੋੜ ਦਾ ਡਿਮਾਂਡ ਰੱਖਿਆ ਸੀਗਾ, ਤੇਰਾਂ ਹਜ਼ਾਰ ਦੋ ਸੌ ਉਣਾਸੀ ਕਰੋੜ। ਐਂਡ ਜਿਹੜੇ ਸਾਡੇ ਮਜ਼ਦੂਰ ਸਾਥੀ ਹੈ, ਮਜ਼ਦੂਰ ਭਰਾ ਹੈ ਪਿੰਡਾਂ ਦੇ ਵਿੱਚ, ਜਿਨ੍ਹਾਂ ਕੋਲੇ ਪੈਲੀ ਨਹੀਂ ਹੈ, ਜਿਹੜੇ ਮਜ਼ਦੂਰੀ ਕਰਦੇ ਹੈ, ਉਹਨਾਂ ਵਾਸਤੇ ਮਤਲਬ ਫਸਲਾਂ ਵਾਸਤੇ ਤਾਂ ਉਹਨਾਂ ਨੇ ਅਠਾਰਾਂ ਸੌ ਅਠਵੰਜਾ ਕਰੋੜ ਮੰਗਿਆ ਸੀ, ਅਠਾਰਾਂ ਸੌ ਅਠਵੰਜਾ ਕਰੋੜ। ਐਂਡ ਮਜ਼ਦੂਰਾਂ ਵਾਸਤੇ, ਮਜ਼ਦੂਰ ਭਰਾਵਾਂ ਵਾਸਤੇ, ਹੁਣ ਨਰਮਾ ਫੇਲ ਹੋ ਗਿਆ ਤੇ ਚੋਣੀ ਆ ਉਹ ਕਿੱਥੇ ਜਾਣਗੀ, ਬਾਗ ਫੇਲ ਹੋ ਗਏ, ਜਿਹੜੇ ਬਾਗ ਦੇ ਵਿੱਚ ਕਟਿੰਗ ਵਾਲੇ, ਕਟਾਈ ਵਾਲੇ, ਜਿਹੜੇ ਆਪਣੇ ਬਾਗ ਦੀ ਲੇਬਰ ਉਹ ਕਿੱਥੇ ਜਾਊਗੀ। ਤੇ ਬਾਗਾਂ ਵਾਸਤੇ ਪੰਦਰਾਂ ਚੀਜ਼ਾਂ ਦੀ ਲਿਸਟ ਭੇਜੀ ਸੀ, ਮੈਂ ਪੰਦਰਾਂ ਵਾਰ ਇਹਨੂੰ ਪੜ੍ਹ ਚੁੱਕਿਆ। ਲੇਬਰ ਵਾਸਤੇ ਇੱਕ ਵੀ ਪੈਸਾ ਨਹੀਂ ਮੰਗਿਆ ਪੰਜਾਬ ਸਰਕਾਰ ਨੇ ਭਾਰਤ ਸਰਕਾਰ ਤੋਂ, ਇੱਕ ਵੀ ਪੈਸਾ ਨਹੀਂ ਮੰਗਿਆ। ਫਿਰ ਇਹਨਾਂ ਨੇ ਡਰਾਮਾ ਕਰਨਾ ਜੀ ਵੀਹ ਹਜ਼ਾਰ ਕਰੋੜ ਜੀ, ਸੱਠ ਹਜ਼ਾਰ ਕਰੋੜ। ਆਮ ਆਦਮੀ ਦੀ ਤਾਂ ਖਾਸੀਅਤ ਹੈ, ਮਤਲਬ ਸਪੈਸ਼ਲੀ ਆਮ ਆਦਮੀ ਦੇ ਵਿੱਚ ਜਿਹੜੇ ਰਹਿ ਕੇ ਹੁਣ ਦੂਜੇ ਉਹਨਾਂ ਦੀ ਵੀ ਖਾਸੀਅਤ ਵੀ ਝੂਠ ਮਾਰੋ, ਲੰਬੀ ਲੰਬੀ ਛੱਡੋ। ਇਸ ਕਰਕੇ ਪ੍ਰੈਸ ਵਾਲੇ ਸਾਥੀ ਨੂੰ ਵੀ ਕਹਿ ਰਿਹਾ ਵੀ ਥੋੜੀ ਜੀ ਮਤਲਬ ਤਹਿਕੀਕਾਤ ਕਰ ਲਿਆ ਕਰੋ ਵੀ ਜਿਹੜੇ ਬੰਦੇ ਕੁਝ ਕਹਿ ਰਹੇ, ਕੀ ਕਹਿ ਰਹੇ, ਕਿੱਥੋਂ ਗੱਲ ਆ ਰਹੀ ਹੈ। ਪਰ ਲੇਬਰ ਵਾਸਤੇ ਉਹਨਾਂ ਨੇ ਇੱਕ ਪੈਸਾ ਨਹੀਂ ਮੰਗਿਆ। ਦੂਜੀ ਗੱਲ, ਸ਼ਹਿਰ ਦੀ ਆਪਾਂ ਗੰਦਗੀ ਦੀ ਗੱਲ ਕਰ ਰਹੇ ਸੀ। ਦੇਖੋ ਸੋਚ, ਅਸੀਂ ਜਦੋਂ ਸੱਤਾ ਦੇ ਵਿੱਚ ਸੀਗੇ, ਸੀਵਰੇਜ ਦੀ ਆਪਣੇ ਸ਼ਹਿਰ ਦੇ ਵਿੱਚ ਹਮੇਸ਼ਾ ਸਮੱਸਿਆ ਰਹੀ ਹੈ, ਅਸੀਂ ਬਹੁਤ ਸੁਧਾਰ ਕੀਤਾ ਸੀ। ਜਿਹੜੀ ਸੀਵਰੇਜ ਦਾ ਡਿਵੀਜ਼ਨ ਹੈ, ਉਸ ਟਾਈਮ ਡਿਵੀਜ਼ਨ ਸੀਗੀ ਫਿਰੋਜ਼ਪੁਰ, ਮਤਲਬ ਡਿਵੀਜ਼ਨ ਫਿਰੋਜ਼ਪੁਰ ਤੇ ਸੀ ਸੀਵਰੇਜ ਬੋਰਡ ਦੀ ਡਿਵੀਜ਼ਨ। ਬਹੁਤ ਅਸੀਂ ਮਤਲਬ ਜ਼ੋਰ ਲਾਇਆ, ਮਗਰ ਲੱਗੇ ਤੇ ਦਸ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਅਸੀਂ ਸੀਵਰੇਜ ਬੋਰਡ ਦੀ ਡਿਵੀਜ਼ਨ ਫਿਰੋਜ਼ਪੁਰ ਤੋਂ ਅਬੋਹਰ ਲੈ ਕੇ ਆਏ ਸੀ। ਕਿਉਂ ਲੈ ਕੇ ਆਏ ਸੀ? ਕਿਉਂਕਿ ਇੱਕ ਸੀਨੀਅਰ ਬੰਦਾ ਬੈਠੂਗਾ, ਅਫਸਰ ਬੈਠੂਗਾ ਤਾਂ ਨੈਚੁਰਲੀ ਉਹਦੇ ਤੇ ਪ੍ਰੈਸ਼ਰ ਹੁੰਦਾ, ਮਤਲਬ ਛੋਟੇ ਛੋਟੇ ਮਸਲੇ ਦਾ ਮਤਲਬ ਉਹਦੀ ਨਿਗਰਾਨੀ ਹੇਠ ਮਤਲਬ ਮਤਲਬ ਅਸੀਂ ਜੇ ਐਕਸੀਅਨ ਜਾਂ ਕੋਈ ਸੀਨੀਅਰ ਬੰਦੇ ਬੈਠੇ ਮਿੰਟ 'ਚ ਜਾ ਕੇ ਉਹਨੂੰ ਪਕੜ ਲਾਂਗੇ ਕਿ ਸਰ ਆਹ ਕੀ ਹੋ ਰਿਹਾ, ਤੇ ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ। ਐਂਡ ਦੋ ਹਜ਼ਾਰ ਤੇਈ ਦੇ ਵਿੱਚ ਡਿਵੀਜ਼ਨ ਵਾਪਸ ਸ਼ਿਫਟ ਹੋ ਗਈ ਤੇ ਇੱਥੇ ਲੋਕਲ ਸੱਤਾਧਾਰੀ ਨੇ ਕੋਈ ਕੋਸ਼ਿਸ਼ ਕੀਤਾ? ਤੁਸੀਂ ਵੀ ਇੱਥੇ ਅਬੋਹਰ 'ਚ ਹੀ ਰਹਿੰਦੇ ਹੋ, ਤੁਸੀਂ ਵੀ ਅਬੋਹਰ ਦੇ ਵਸਿੰਦੇ ਹੋ, ਤੇ ਜਿਹੜੇ ਕੰਮ ਕਰਾਉਣ ਵਾਲੇ ਤਾਂ ਉਹ ਇਹ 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 ਕੰਮ ਹੈਗੇ।